ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਵੀ ਸਾਰੇ ਠੀਕ ਆ। ਅੱਜ ਮੈਂ ਆਪਣਾ ਬਲੌਗ ਸਟਾਰਟ ਕੀਤਾ ਕਿਉਂਕਿ ਅੱਜ ਅਸਲ ਮੇਰੇ ਹਸਬੰਡ ਦਾ ਬਰਥਡੇ ਆ ਤੇ ਅਸੀਂ ਚੱਲੇ ਮੂਵੀ ਦੇਖਣ। ਤੇ ਬੱਚੇ ਕਹਿ ਰਹੇ ਸੀ ਮੂਵੀ ਦੇਖਣੀ ਆ। ਹੁਣ ਸਾਰੇ ਰੈਡੀ ਹੋ ਚੁੱਕੇ ਨੇ, ਸਿਰਫ ਮੇਰਾ ਬੇਟਾ ਵਿਪਨਜੋਤ ਰਹਿੰਦਾ, ਉਹ ਨਹਾਉਣ ਗਿਆ ਹੋਇਆ। ਤੇ ਕਹਿ ਰਹੇ Jatt and Juliet Jatt and Juliet movie ਦੇਖਣੀ ਆ ਤੇ ਕਹਿੰਦੇ ਵਧੀਆ ਬਣੀ ਆ, ਮ- ਵਧੀਆ ਮੂਵੀ ਆ, ਕਿਉਂਕਿ ਪਹਿਲੇ ਪਾਰਟ ਵੀ ਤੇ ਵਨ ਟੂ ਥ੍ਰੀ ਵਧੀਆ ਸੀਗੇ। ਬਾਕੀ ਦੇਖੋ ਹੁਣ ਜਾ ਕੇ ਪਤਾ ਲੱਗਦਾ।
ਕੇਕ ਦੇ ਲਾ, ਉਹ ਵਧੀਆ ਬਣ ਜਾਣਾ।
Hello, happy birthday.
ਇਹ ਟੋਪੀ ਤਾਂ ਲਈ ਨੀ। ਟੋਪੀ ਨੂਰ ਦੇ ਰੁਪਏ।
ਇਹ ਭੁੱਖ ਲੱਗੀ ਹੋਈ ਹੈ, ਜੋ ਛੇ ਛੇਤੀ ਕਰੋ ਵਿਪਨ ਨੂੰ, ਇਹਨੂੰ ਇਹਦੀ ਪੇਸਟੀ ਆ ਤੇ ਜਿਹੜੀ ਖਾਣੀ ਆ, ਮੈਂ ਖਾਣਾ ਛੇਤੀ।
ਮੈਨੂੰ ਕੋਈ ਲੱਗੀ ਨਹੀਂ।
ਥੋੜਾ
ਟੈਟੂ ਵੀ ਦਿਖਾ ਜਿਹੜਾ ਪਾਪਾ ਲਈ ਬਣਾਇਆ ਉਹ।
ਇਹਨੇ ਸਰਪ੍ਰਾਈਜ਼ ਦਿੱਤਾ ਆਪਣੇ ਪਾਪਾ ਨੂੰ।
ਆ ਵੀ ਆ ਗਿਆ।
ਗਾਇਸ, ਤੁਸੀਂ ਦੇਖਿਓ ਪਲੀਜ਼, ਇਹਦਾ ਟੈਟੂ ਬਹੁਤ ਸੋਹਣਾ ਬਣਾਇਆ ਇਹਨੇ।
ਦਿਖਾ।
ਆ ਇਹਨੇ ਮੇਰੇ ਨਾਲ ਬਰਥਡੇ ਕੀਤਾ ਸੀ, ਆ ਇਹਨੇ ਆਪਣੇ ਪਾਪਾ ਦੇ ਬਰਥਡੇ ਤੇ ਪਾਪਾ ਨੂੰ ਸਰਪ੍ਰਾਈਜ਼ ਗਿਫਟ ਦਿੱਤਾ।
ਸਿੱਧੇ ਕਰ, ਸਿੱਧਾ ਕਰ।
ਇਹਦੇ ਵੱਲੋਂ ਇਹ ਗਿਫਟ ਆ। ਨੂਰ, ਓਏ ਨੂਰ, ਆ ਚੱਲੀਏ, ਲੇਟ ਹੋ ਜਾਵਾਂਗੇ ਪੁੱਤ। ਹਾਂ ਹਾਂ, ਆਇਆ। ਉਹ ਖੇਡਦੇ ਪਏ ਸੀਗੇ। ਫਟਾਫਟ ਆ ਜਾ ਪੁੱਤ। ਆਹ ਬੇਟਾ ਮੇਰਾ ਸਭ ਤੋਂ ਪਹਿਲਾਂ ਇਹਨੂੰ ਕਿਹਾ ਸੀ ਰੈਡੀ ਹੋ ਜਾ, ਹੁਣ ਤੱਕ ਰੈਡੀ ਹੋਇਆ, ਇਹਦੇ ਕਰਕੇ ਅਸੀਂ ਲੇਟ ਹੋ ਗਏ। ਆ ਮੰਮੀ ਖੜੇ ਆ ਗੇਟ 'ਚ, ਪਤਾ ਨਹੀਂ ਕਿਹਨੂੰ ਦੇਖਦੇ ਆ। ਗੱਡੀ ਸਟਾਰਟ ਆ। ਸਾਡੀ ਗਲੀ, ਪਤਾ ਨਹੀਂ ਤੁਹਾਡੀ ਗਲੀ।
ਅਸੀਂ ਹੁਣ ਝਾਂਡੇ ਵਾਲੇ ਫਾਟਕਾਂ ਤੇ ਖੜੇ ਆ, ਟ੍ਰੇਨ ਆ ਨਹੀਂ ਰਹੀ ਤੇ ਸਿਰਫ ਪੰਜ ਮਿੰਟ ਪਹਿਲਾਂ ਫਾਟਕ ਬੰਦ ਕਰਤੇ ਆ।
ਪੰਜ ਮਿੰਟ ਕਿਉਂ, ਇੱਕ ਮਿੰਟ ਪਹਿਲੇ ਇੱਕ ਮਿੰਟ ਵੀ ਨਹੀਂ ਲੱਗਿਆ।
ਇੱਕ ਮਿੰਟ ਚ ਇੱਕ ਮਿੰਟ ਪਹਿਲਾਂ ਹੀ ਕਰਤੇ, ਜੇ ਇੱਕ ਉਹ ਖੋਲ ਦਿੰਦੇ ਤਾਂ ਅਸੀਂ ਲੰਘ ਜਾਣਾ ਸੀ। ਦੇਖੋ ਕਿੰਨੇ ਜਣੇ ਖੜੇ ਆ। ਆਹ ਬਾਈ ਲਾਲ ਤੋਂ ਸਾਡੇ ਪਿੰਡ ਦਾ, ਤੇ ਅੱਗੇ ਕਿੰਨੇ ਜਣੇ ਖੜੇ ਆ।
ਇਹ ਲੇਟ ਹੋ ਗਏ।
ਚਲੋ ਜੀ, ਹੁਣ ਖੁੱਲ ਗਏ, ਫੇਰ ਬਣਾਉਂਦੇ ਅੱਗੇ ਵੀਡੀਓ।
ਹਾਂਜੀ, ਪਹੁੰਚ ਚੁੱਕੇ ਹਾਂ ਅਸੀਂ ਮਾਲ 'ਚ, ਲੈਣ ਲੱਗਿਆ ਟਿਕਟਸ। ਜਾ ਰਹੇ ਨੇ ਅੱਗੇ ਨੂਰ, ਅਮਨ, ਵਿਪਨ। ਹੁਣ ਲੈਣ ਲੱਗਿਆ ਸੀ ਟਿਕਟਸ।
ਕੁਝ ਪਲਾਨ ਕਰਨਾ ਪੈਣਾ। ਅ, ਮੇਰੀ ਤਨਖਾਹ ਨਾਲ ਆਪਾਂ ਘਰ ਚਲਾਇਆ ਕਰਾਂਗੇ।
ਹਾਂਜੀ, ਹੁਣ ਅਸੀਂ ਫਿਲਮ ਦੇਖ ਕੇ ਜਾ ਰਹੇ ਹਾਂ ਵਾਪਸ ਤੇ ਸਾਰੀਆਂ ਦੁਕਾਨਾਂ ਦੇ ਵੱਲੋਂ ਬੰਦ ਹੋ ਗਈਆਂ ਕਿਉਂਕਿ ਲੇਟ ਨਾਈਟ ਸ਼ੋਅ ਸੀਗਾ। ਗੱਡੀ ਕੋਲ ਚੱਲੇ ਨੀਚੇ ਪਾਰਕਿੰਗ 'ਚ। ਹਾਂਜੀ, ਤੇ ਹੁਣ ਅਸੀਂ ਕਰਨ ਲੱਗੇ ਹਾਂ ਡਿਨਰ, ਉਹ ਵੀ ਡੋਸੇ ਦਾ। ਵਿਪਨ, ਗਰਮ ਆ ਸਾਂਬਰ?
ਨਹੀਂ।
ਨੂਰ, ਗਰਮ ਆ? ਗਰਮ ਨਹੀਂ?
ਠੰਡਾ ਪਿਆ।
ਹੁਣ ਅਸੀਂ ਖਾਣ ਲੱਗੇ ਹਾਂ ਆਈਸਕ੍ਰੀਮ।
ਕਿਹੜੀ ਲਈ ਆ?
ਮੈਂ ਮੈਂਗੋ ਫਲੇਵਰ, ਇਹਨਾਂ ਨੇ ਲਈ ਆ ਸਾਰਿਆਂ ਨੇ ਕੋਨ, ਇਹਨਾਂ ਨੇ ਲਈ ਆ ਚਾਕਲੇਟ, ਇਹਨੇ ਲਈ ਆ ਬਟਰ ਸਕੌਚ, ਸੌਰੀ ਮੰਮੀ ਨੇ, ਮੈਂ ਲਈ ਆ ਮੈਂਗੋ ਫਲੇਵਰ।
ਮੈਂ ਬਟਰ ਸਕੌਚ।
ਤੇ ਹੁਣ ਆਲਮੋਸਟ ਸਾਢੇ ਗਿਆਰਾਂ ਵੱਜ ਚੁੱਕੇ ਨੇ, ਅਸੀਂ ਆਈਸਕ੍ਰੀਮ ਖਾ ਕੇ ਫਿਰ ਜਾਂਦੇ ਹਾਂ ਘਰੇ।
ਘਰੇ ਸਾਢੇ ਗਿਆਰਾਂ, ਪੌਣੇ ਬਾਰਾਂ ਹੋ ਚੁੱਕੇ ਨੇ। ਮੰਮੀ, ਕਿੰਨਾ ਹੋ ਗਿਆ? ਹਾਂ, ਗਿਆਰਾਂ ਸੈਂਤੀ ਹੋ ਗਿਆ ਨਾ। ਮੰਮੀ ਨੇ ਗੇਟ ਖੋਲਤਾ। ਚਲੋ ਜੀ, ਦੇਖਿਓ ਸਾਡਾ ਬਲੌਗ, ਦੱਸਿਓ ਕਿੱਦਾਂ ਲੱਗਿਆ। ਅੱਜ ਬੱਚਿਆਂ ਦੇ ਪਾਪਾ ਦਾ ਸੀਗਾ ਬਰਥਡੇ, ਸੈਲੀਬ੍ਰੇਟ ਕੀਤਾ। ਓਕੇ ਬਾਏ, ਫਿਰ ਮਿਲਦੇ ਹਾਂ, ਸੀ ਯੂ.